ਅਦਾਲਤ ਦੇ ਵਿੱਚ ਇੱਕ ਮਾਮੂਲੀ ਮਾਮਲੇ ਨੂੰ ਲੈ ਕੇ ਠਾਹ ਠਾਹ ਹੋ ਗਈ ਅਤੇ ਗੋਲੀ ਚੱਲਦੇ ਹੀ ਪੱਤਰੇ ਵਾਚ ਗਏ ਜਿੰਨੇ ਅਦਾਲਤ ਦੇ ਵਿੱਚ ਲੋਕ ਖੜ੍ਹੇ ਸੀ। ਮਾਮਲਾ ਮਾਨਸਾ ਦੀ ਜ਼ਿਲ੍ਹਾ ਕਚਹਿਰੀ ਦਾ ਹੈ, ਜਿੱਥੇ ਪੇਸ਼ੀ ਭੁਗਤਣ ਆਏ ਇੱਕ ਵਿਅਕਤੀ ਅਤੇ ਵਕੀਲ ਅਮਰਿੰਦਰ ਸਿੰਘ ਮਾਨ ਦਾ ਆਪਸ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ। ਪਾਰਕਿੰਗ ਵਾਲੀ ਥਾਂ ਤੇ ਗੱਡੀ ਖੜ੍ਹਨ ਨੂੰ ਲੈ ਕੇ ਵਕੀਲ ਨੇ ਉਸ ਨੂੰ ਰੋਕਿਆ ਅਤੇ ਉਸ ਵਿਚਕਾਰ ਝਗੜਾ ਇੰਨਾ ਵੱਧ ਗਿਆ ਕਿ ਅਰਸ਼ਦੀਪ ਨਾਂ ਦੇ ਵਿਅਕਤੀ ਵੱਲੋਂ ਚਾਰ ਸੌ ਪੰਤਾਲੀ ਬੋਰ ਦਾ ਪਿਸਟਲ ਹੈ ਜਿਹੜਾ ਕੱਢ ਕੇ ਉਸ ਤੇ ਫਾਇਰ ਕਰ ਦਿੱਤਾ, ਜਿਸ ਕਰਕੇ ਮਾਹੌਲ ਹਫੜਾ ਦਫੜੀ ਵਾਲਾ ਹੋ ਗਿਆ ਤੇ ਲੋਕ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਦੇ ਵੇਖੇ ਗਏ। ਇਸ ਤੋਂ ਬਾਅਦ ਉਕਤ ਆਰੋਪੀ ਅਰਸ਼ਦੀਪ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਉਸ ਦੀ ਗੱਡੀ ਅਤੇ ਉਸ ਦਾ ਪਿਸਟਲ ਹੈ ਜਿਹੜਾ ਆਪਣੇ ਕਬਜ਼ੇ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਕਿ ਅਰਸ਼ਦੀਪ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ। ਹਾਲਾਂਕਿ ਇਹਨਾਂ ਪਹਿਲਾਂ ਦੀ ਕੋਈ ਦੁਸ਼ਮਣੀ ਨਹੀਂ, ਪਰੰਤੂ ਇੱਕ ਮਾਮੂਲੀ ਮਾਮਲੇ ਨੂੰ ਲੈ ਕੇ ਮਾਮਲਾ ਇੰਨਾ ਵੱਧ ਗਿਆ ਕਿ ਕਈ ਲੋਕਾਂ ਦੀ ਜਾਨ ਜਾ ਸਕਦੀ ਸੀ। ਹਾਲਾਂਕਿ ਫਾਇਰ ਕਿਸੇ ਦੇ ਨਹੀਂ ਵੱਜਾ, ਉਹ ਧਰਤੀ ਹੇਠ ਚੱਲ ਗਿਆ, ਕਿਉਂਕਿ ਉਸ ਦਾ ਜਿਹੜਾ ਪਿਸਟਲ ਹੈ ਉਹ ਕਈ ਵਕੀਲਾਂ ਨੇ ਇਕੱਠੇ ਹੋ ਕੇ ਫੜ ਲਿਆ ਸੀ, ਜਿਸ ਤੋਂ ਵੱਡੀ ਘਟਨਾ ਦਾ ਬਚਾਅ ਹੋ ਗਿਆ। ਪੁਲਿਸ ਨੇ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ। ਉਸ ਦੇ ਜਿਹੜਾ ਪਿਸਤੌਲ ਹੈ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਲਾਇਸੈਂਸੀ ਹੈ ਜਾਂ ਫਿਰ ਨਾਜਾਇਜ਼ ਹੈ। ਘਟਨਾ ਸਥਾਨ ਤੇ ਵਕੀਲ ਲਖਵਿੰਦਰ ਲਖਨਪਾਲ ਸੀ, ਉਹ ਕੀ ਕਹਿ ਰਹੇ ਹੈ ਤੇ ਥਾਣਾ ਪ੍ਰਭਾਰੀ ਕੀ ਕਹਿ ਰਹੇ ਹੈ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰੇ ਦਫ਼ਤਰ ਦੇ ਸਾਹਮਣੇ ਇੱਕ ਰਸਤਾ ਜਾਂਦਾ ਜੋ ਪਿਛਲੇ ਚੈਂਬਰਾਂ ਦੇ ਵਿੱਚ ਜਾਂਦਾ ਹੈਗਾ। ਤਾਂ ਉੱਥੇ ਇੱਕ ਗੱਡੀ ਅ, ਸਾਡੇ ਐਡਵੋਕੇਟ ਅਮਰਿੰਦਰ ਮਾਨ ਉਸ ਆਪਦੀ ਗੱਡੀ ਤੋਂ ਜਾ ਰਹੇ ਸੀਗੇ, ਤਾਂ ਸਾਹਮਣੇ ਇੱਕ ਗੱਡੀ ਅ, ਟੋਇਟਾ ਲੀਵਾ ਦੀ ਗੱਡੀ, ਟੋਇਟਾ ਦੀ ਗੱਡੀ, ਅ, ਲੀਵਾ ਗੱਡੀ ਖੜੀ ਸੀ। ਉਹਦੇ ਵਿੱਚ ਉਹ ਪਾਰਕਿੰਗ ਦੇ ਵਿੱਚ ਗਲਤ ਖੜੀ ਸੀ, ਕਿਉਂਕਿ ਉਹ ਰਸਤੇ ਨੂੰ ਬਲੌਕ ਕੀਤਾ ਹੋਇਆ ਸੀ। ਉਸ ਰਸਤੇ ਤੋਂ ਲੰਘਣ ਦੇ ਵਾਸਤੇ ਸਾਡੇ ਐਡਵੋਕੇਟ ਨੇ, ਅਮਰਿੰਦਰ ਮਾਨ ਨੇ ਉਹਨੂੰ ਹਾਰਨ ਵਜਾਇਆ ਜਾਂ ਉਹਨੂੰ ਕਿਹਾ, ਤਾਂ ਉਹਨਾਂ ਦੇ ਵਿੱਚ ਕੋਈ ਤੂੰ ਤੜਾਕ ਤੂੰ ਤੂੰ ਐ ਮੈਂ ਹੋ ਗਈ ਉੱਥੇ। ਅ, ਤਾਂ ਉਸ ਗੱਲ ਨੂੰ ਲੈ ਕੇ ਸਾਰਾ ਇਹ ਜਿਹੜਾ ਮਸਲਾ ਸੀ ਗੋਲੀ ਤੱਕ ਆ ਪਹੁੰਚਿਆ। ਉਹਨਾਂ ਉਹਨਾਂ ਕੋਲੇ ਜਿਹੜੇ ਜਿਨ੍ਹਾਂ ਨੇ ਗੋਲੀ ਚਲਾਈ ਆ, ਉਹ ਅ, ਉਹਨਾਂ ਕੋਲ ਪਿਸਟਲ ਚਾਰ ਸੌ ਪੰਤਾਲੀ ਬੋਰ ਦਾ ਪਿਸਟਲ ਸੀਗਾ, ਬੜਾ ਖਤਰਨਾਕ ਪਿਸਟਲ ਸੀ। ਸਿੱਧਾ ਉਹ ਜੇਕਰ ਅਸੀਂ ਉਹਨੂੰ ਦਬੋਚਦੇ ਨਾ ਜਾਂ ਅ, ਅਸੀਂ ਜਿੰਨੇ ਉੱਥੇ ਭੀੜ ਸੀਗੀ ਜਾਂ ਐਡਵੋਕੇਟ ਸੀਗੇ, ਜਿੰਨੇ ਸਾਡੇ ਕਲਰਕ ਸੀਗੇ, ਜੇ ਉਹਨਾਂ ਨੂੰ ਨਾ ਫੜਦੇ ਤਾਂ ਹੋ ਸਕਦਾ ਇਹ ਬਹੁਤ ਵੱਡਾ ਹਾਦਸਾ ਹੋ ਜਾਂਦਾ, ਕਿਸੇ ਨੂੰ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਤਾਂ ਇਹ ਗੋਲੀ ਹੈ ਜਿਹੜੀ ਉਹਨੂੰ ਆਪਦੀ ਅ, ਜਿਹੜੀ ਉਹਦੀ ਆਪਦੀ ਗੱਡੀ ਸੀ, ਗੱਡੀ ਦੇ ਵਿੱਚ ਹੀ ਗੋਲੀ ਚੱਲ ਗਈ, ਜਿਹੜੀ ਸੀਟ ਦੇ ਵਿੱਚ ਹੁੰਦੀ ਹੋਈ ਜ਼ਮੀਨੀ ਫਾਇਰ ਬਣ ਗਿਆ ਇਹ। ਇਹ ਸਾਰੀ ਘਟਨਾ ਸੀਗੀ। ਤਾਂ ਇਸ ਤੋਂ ਬਾਅਦ ਵਕੀਲਾਂ ਨੇ ਸਟ੍ਰਾਈਕ ਕਰਕੇ ਸ਼ਿਕਾਇਤ ਕੀਤੀ, ਤਾਂ ਮੌਕੇ ਤੇ ਪੁਲਿਸ ਆਈ। ਤਾਂ ਹੁਣ ਇਹਦੇ ਜਿਹੜੀ ਅ, ਜਿਹੜੀ ਜੋ ਜੋ ਵੀ ਕਾਰਵਾਈ ਬਣੂਗੀ, ਜੋ ਜਿਸ ਤਰ੍ਹਾਂ ਸਾਡੇ ਜਿਹੜੇ ਸ- ਸਾਡੇ ਸੀਨੀਅਰ ਐਡਵੋਕੇਟਸ ਨੇ, ਸਾਡੀ ਵਾਰ ਚੱਲੂਗੀ, ਉਹਦੇ ਅਕੋਰਡਿੰਗ ਹੀ ਇਹ ਐਫ ਆਈ ਆਰ ਹੋਊਗੀ। ਜੋ ਕਾਰਵਾਈ ਹੋਊਗੀ ਭਵਿੱਖ ਦੇ ਵਿੱਚ, ਉਸ ਨੂੰ ਸਾਰੇ ਵਕੀਲ ਰਲ ਕੇ ਇਸ ਇਸ ਨੂੰ ਫੇਸ ਕਰਨਗੇ।
ਚਲੋ।
ਸਰ, ਕਚਹਿਰੀ ਦੇ ਵਿੱਚ ਇੱਕ ਗੋਲੀ ਚੱਲੀ ਹੈ ਸਰ, ਕੀ ਕਹਿਣਾ ਚਾਹੋਗੇ ਸਰ, ਕੀ ਮਾਮਲਾ ਹੈ?
ਇਹਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਾਇਰ ਕੋਈ ਕਚਹਿਰੀ ਦੇ ਵਿੱਚ ਕੋਈ ਫਾਇਰ ਇੰਸੀਡੈਂਟ ਹੋਇਆ, ਤਾਂ ਅਸੀਂ ਉੱਥੇ ਮੌਕੇ ਤੇ ਪੁੱਜ ਕੇ ਜਿਹੜਾ ਫਾਇਰ ਕਰਨ ਵਾਲਾ ਵਿਅਕਤੀ ਸੀ ਉਹਨੂੰ ਡਿਟੇਨ ਕਰ ਲਿਆ। ਉਹਦੇ 'ਚ ਪੂਰਾ ਮਾਮਲਾ ਇਹ ਹੈਗਾ ਸੀ ਕਿ ਉੱਥੇ ਇੱਕ ਵਕੀਲ ਸਾਹਿਬ ਹੈਗੇ ਆ ਅਮਰਿੰਦਰ ਸਿੰਘ ਮਾਨ, ਇਹਨਾਂ ਦਾ ਜਿਹੜਾ ਵਿਅਕਤੀ ਸੀ ਫਾਇਰ ਕਰਨ ਵਾਲਾ ਅਰਸ਼ਦੀਪ ਸਿੰਘ, ਬਰਨਾਲਾ ਦਾ ਰਹਿਣ ਵਾਲੇ ਹੈਗੇ ਇਹ। ਇਹਨਾਂ ਦਾ ਪਾਰਕਿੰਗ ਨੂੰ ਲੈ ਕੇ ਕੋਈ ਇਸ਼ੂ ਹੋ ਗਿਆ ਸੀ, ਉਹਦੇ 'ਚ ਤਕਰਾਰ ਦੇ ਵਿੱਚ ਉਹਨਾਂ ਤੋਂ ਫਾਇਰ ਇੰਸੀਡੈਂਟ ਉੱਥੇ ਹੋਇਆ ਸੀ।
ਸਰ, ਵੈਪਨ ਰਿਕਵਰ ਕਰਿਆ ਤੇ ਵੈਪਨ ਲਾਇਸੈਂਸੀ ਸੀ ਜਾਂ ਅਨਲਾਇਸੈਂਸ?
ਇਹ- ਹਾਂਜੀ, ਅਸੀਂ ਵੈਪਨ ਰਿਕਵਰ ਕਰ ਲਿਆ ਹੈਗਾ ਤੇ ਜਿਹੜਾ ਇਹਦੇ ਲਾਇਸੈਂਸ ਹੋਣ ਬਾਰੇ ਅਸੀਂ ਤਫਤੀਸ਼ ਜਾਰੀ ਹੈ ਸਾਡੀ।
ਤੇ ਸਰ, ਹੋਰ ਵੀ ਕੁਝ ਰਿਕਵਰ ਕੀਤਾ ਹੈ?
ਉਹਦੇ 'ਚ ਬਸ ਇੱਕ ਉਹਨਾਂ ਦਾ ਵੈਪਨ ਹੈਗਾ ਤੇ ਉਹਦੀ ਕਾਰ ਬਰਾਮਦ ਕੀਤੀ ਹੈ।